ਮੋਹ ਚੋਰ ਹੋ ਗਿਆ ਸੱਜਣਾ, ਤੂੰ ਮੋਹ ਚੋਰ ਹੋ ਗਿਆ ਸੱਜਣਾ, ਤੈਨੂੰ ਤਰਸ ਰਤਾ ਨਹੀਂ ਆਉਂਦਾ। ਤੂੰ ਮੋਹ ਚੋਰ ਹੋ ਗਿਆ ਸੱਜਣਾ, ਤੈਨੂੰ ਤਰਸ ਰਤਾ ਨਹੀਂ ਆਉਂਦਾ। ਤੂੰ ਹੱਥੋਂ ਨਿਕਲਦਾ ਜਾਨਾ ਵੇ, ਕਿਹੜੀ ਮਾਂ ਦੀ ਚੂਰੀ ਖਾਨਾ ਵੇ। ਤੂੰ ਹੱਥੋਂ ਨਿਕਲਦਾ ਜਾਨਾ ਵੇ, ਕਿਹੜੀ ਮਾਂ ਦੀ ਚੂਰੀ ਖਾਨਾ ਵੇ। ਉਹ ਸੁਣਦਾ ਨਾ ਮੇਰੀ ਅੱਜ ਕੱਲ੍ਹ ਤੂੰ, ਉਹ ਸੁਣਦਾ ਨਾ ਮੇਰੀ ਅੱਜ ਕੱਲ੍ਹ ਤੂੰ, ਰਹਿਣਾ ਕੀਹਦੇ ਲਈ ਤੂੰ ਗਾਉਂਦਾ। ਤੂੰ ਮੋਹ ਚੋਰ ਹੋ ਗਿਆ ਸੱਜਣਾ, ਤੈਨੂੰ ਤਰਸ ਰਤਾ ਨਹੀਂ ਆਉਂਦਾ। ਤੂੰ ਮੋਹ ਚੋਰ ਹੋ ਗਿਆ ਸੱਜਣਾ, ਤੈਨੂੰ ਤਰਸ ਰਤਾ ਨਹੀਂ ਆਉਂਦਾ। ਤੂੰ ਮੋਹ ਚੋਰ ਹੋ ਗਿਆ ਸੱਜਣਾ, ਤੈਨੂੰ ਤਰਸ ਰਤਾ ਨਹੀਂ ਆਉਂਦਾ। ਲੱਗਦਾ ਤੂੰ ਪਿਆਰ ਮੇਰਾ ਕਿਸੇ ਹੋਰ ਨੂੰ ਦਿੰਨਾ ਵੇ। ਤੂੰ ਰਾਤਾਂ ਨੂੰ ਛੱਡ ਦੇ, ਦਿਨਾਂ ਨੂੰ ਵੀ ਪੀਨਾ ਵੇ। ਲੱਗਦਾ ਤੂੰ ਪਿਆਰ ਮੇਰਾ ਕਿਸੇ ਹੋਰ ਨੂੰ ਦਿੰਨਾ ਵੇ। ਤੂੰ ਰਾਤਾਂ ਨੂੰ ਛੱਡ ਦੇ, ਦਿਨਾਂ ਨੂੰ ਵੀ ਪੀਨਾ ਵੇ। ਤੂੰ ਬਣਿਆ ਕਿਸੇ ਹੋਰ ਦਾ ਫਿਰਦਾ, ਮੈਨੂੰ ਲੱਗਿਆ ਪਤਾ। ਤੂੰ ਬਣਿਆ ਕਿਸੇ ਹੋਰ ਦਾ ਫਿਰਦਾ, ਮੈਨੂੰ ਲੱਗਿਆ ਪਤਾ। ਸਿੱਧੂਆ ਤੂੰ ਰਹਿਨਾ ਏ ਤੇ ਪਾਉਂਦਾ। ਤੂੰ ਮੋਹ ਚੋਰ ਹੋ ਗਿਆ ਸੱਜਣਾ, ਤੈਨੂੰ ਤਰਸ ਰਤਾ ਨਹੀਂ ਆਉਂਦਾ। ਤੂੰ ਮੋਹ ਚੋਰ ਹੋ ਗਿਆ ਸੱਜਣਾ, ਤੈਨੂੰ ਤਰਸ ਰਤਾ ਨਹੀਂ ਆਉਂਦਾ।